ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਤੋਂ ਬੇਨਤੀ ਕਰਨਾ ਚਾਹੁੰਦੀ ਆ ਕਿ ਇੱਕ ਆਪਾਂ ਪੋਸਟ ਪਾਈ ਸੀ ਕਿ 14 ਤਰੀਕ ਨੂੰ ਖਨੌਰੀ ਬਾਰਡਰ ਤੇ ਕਾਫਲਾ ਲੈ ਕੇ ਜਾਣਾ ਭਗਤਾ ਭਾਈ ਤੋਂ, ਜੋ ਕਿ ਸਵੇਰੇ 9 ਵਜੇ ਤੁਰਨਾ ਹੈ। ਸੋ ਪਹਿਲਾਂ ਸਾਨੂੰ ਇਹ ਸੀ ਕਿ ਭਾਈ ਬਸੰਤ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਆਏ ਨੇ ਤੇ ਉਹਨਾਂ ਦਾ ਮਾਤਾ ਦਾ ਭੋਗ ਸੀਗਾ 13 ਤਰੀਕ ਨੂੰ, ਪਰ ਉਹ ਕਿਸੇ ਕਾਰਨ ਕਰਕੇ ਹੁਣ 14 ਦਾ ਉਹਨਾਂ ਦਾ ਭੋਗ ਹੈ। ਸੋ ਸਾਰੀ ਸੰਗਤ ਨੇ ਉੱਥੇ ਵੀ ਜ਼ਰੂਰ ਹਾਜ਼ਰੀ ਲਾਉਣੀ ਹੈ। ਤੇ ਆਪਾਂ ਜਿਹੜਾ ਆਪਣਾ ਪ੍ਰੋਗਰਾਮ ਸੀ ਉਹ 14 ਨੂੰ ਕੈਂਸਲ ਕਰਕੇ ਹੁਣ 15 ਤਰੀਕ ਨੂੰ ਰੱਖਿਆ ਹੈ। 15 ਤਰੀਕ ਨੂੰ ਆਪਾਂ ਭਗਤਾ ਭਾਈ ਤੋਂ ਸਵੇਰੇ 9 ਵਜੇ ਚਾਲੇ ਪਾਵਾਂਗੇ। ਸਾਰੀ ਸੰਗਤ ਨੇ ਉੱਥੇ ਵੱਧ ਤੋਂ ਵੱਧ ਹਾਜ਼ਰੀ ਭਰਨੀ ਆ। ਇੱਕ ਵੱਡਾ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਕਿਸਾਨ ਵੀਰਾਂ ਦੇ ਜੋ ਉੱਥੇ ਬੈਠੇ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਕੋਲ ਜ਼ਰੂਰ ਹਾਜ਼ਰੀ ਲਵਾਉਣੀ ਆ। ਮੈਂ ਸਾਰੀ ਫਰੀਦਕੋਟ ਹਲਕੇ ਨੂੰ ਤੇ ਬਾਹਰੋਂ ਪੰਜਾਬ ਦੀ ਹੋਰ ਵੀ ਸੰਗਤ ਜੇ ਕਿਸੇ ਵੀ ਏਰੀਏ ਚੋਂ ਆਉਣਾ ਚਾਹੁੰਦੀ ਹੋਵੇ ਤਾਂ ਜ਼ਰੂਰ ਪਹੁੰਚਿਓ। ਆਪਾਂ ਇੱਕ ਕਾਫਲਾ ਜਿਹੜਾ ਭਗਤਾ ਭਾਈ ਤੋਂ ਸਵੇਰੇ 9 ਵਜੇ ਲੈ ਕੇ ਚੱਲਾਂਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਹੁਣ ਉਹ 14 ਨੂੰ ਨਹੀਂ, 15 ਤਰੀਕ ਨੂੰ ਚੱਲੇਗਾ। ਸੋ ਸਾਰੀ ਸੰਗਤ ਨੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਆਉਣਾ ਹੈ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ, ਸਾਦਿਕ ਬਲਾਕ ਨੂੰ ਖਾਸ ਕਰਕੇ ਅਸੀਂ ਆਹਨੇ ਆ, ਜਿੰਨੇ ਵੀ ਆ ਖੜੇ ਆ ਵੀਰ ਸਾਦਿਕ ਬਲਾਕ ਦੇ ਆ, ਸਾਰਿਆਂ ਨੂੰ ਬੇਨਤੀ ਇਹ ਆ ਵੀ ਘਰ ਘਰ ਦਾ ਬੰਦਾ ਇੱਥੇ ਪਹੁੰਚੋ। ਜਿਹੜਾ ਜਗਜੀਤ ਸਿੰਘ ਡੱਲੇਵਾਲੇ ਦੀ ਸਿਹਤ ਬਹੁਤ ਖਰਾਬ ਆ, ਕੱਲ੍ਹ ਨੂੰ ਸਰਕਾਰ ਕੁਝ ਵੀ ਕਰ ਸਕਦੀ ਆ, ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਸਕਦੀ ਕੋਈ ਚਾਲ। ਤੇ ਉੱਥੇ ਘੇਰਾਬੰਦੀ ਤਾਂ ਬਹੁਤ ਤਕੜੀ ਕੀਤੀ ਆ। ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਸਾਰੇ ਕਿਸਾਨ ਵੀਰ ਹੁੰਮ ਹੁਮਾ ਕੇ ਇੱਥੇ ਪਹੁੰਚਣ। ਘਰਾਂ 'ਚ ਬਹਿਣ ਦਾ ਟਾਈਮ ਨਹੀਂ। ਜੇ ਆਹ ਮੋਰਚਾ ਹਾਰ ਗਏ, ਫਿਰ ਇਸ ਤੋਂ ਬਾਅਦ ਮੋਰਚਾ ਕੋਈ ਲੱਗਣਾ ਨਹੀਂ ਤੇ ਨਾ ਹੀ ਆਪਣਾ ਹੱਲ ਹੋਣਾ। ਫਿਰ ਸਮਝ ਲਓ ਵੀ ਅਡਾਨੀਆਂ ਅੰਬਾਨੀਆਂ ਦਾ ਰਾਜ ਹੀ ਹੋ ਜਾਣਾ ਇੱਥੇ। ਜਿਹਦੀ ਮਰਜ਼ੀ ਜ਼ਮੀਨ ਲੈਣਗੇ, ਧੱਕੇ ਨਾਲ ਬਾਹਰ ਕੱਢ ਦਿਆ ਕਰਨਗੇ। ਇਹ ਭੁੱਲ ਜਾਓ ਵੀ ਸਾਡੀ ਮਰਜ਼ੀ ਚੱਲੂਗੀ, ਜ਼ਮੀਨਾਂ ਭਲਾ ਤੁਹਾਡੇ ਨਾਂ। ਸਾਰੀ ਇਹ ਅਡਾਨੀਆਂ ਅੰਬਾਨੀਆਂ ਨੂੰ ਮੋਦੀ ਨੇ ਦੇ ਦੇਣੀ ਆ। ਕਾਨੂੰਨ ਸਾਰੇ ਤੋੜਤੇ ਆ, ਜ਼ਮੀਨ ਜਿਹਦੀ ਮਰਜ਼ੀ ਐਕਵਾਇਰ ਕਰ ਲੈਣ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਇੱਥੇ ਪੁੱਜੋ। ਜਗਜੀਤ ਸਿੰਘ ਡੱਲੇਵਾਲੇ ਦੀ ਥੋੜਾ ਸਿਹਤ ਕਾਮਯਾਬ ਹੋ ਜਾਏ ਜੇ ਤੁਸੀਂ ਸਾਰੇ ਆ ਜਾਓ ਤਾਂ। ਸਾਰੀਆਂ ਜਥੇਬੰਦੀਆਂ ਨੂੰ ਵੀ ਆਹਨੇ ਆ, ਸਮਾਜ ਸੇਵੀ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਵੀ ਇੱਥੇ ਖਨੌਰੀ ਬਾਰਡਰ ਤੇ ਪਹੁੰਚੋ। ਸਾਰੇ ਪਿੰਡਾਂ ਨੂੰ ਇੱਕ ਹੋਰ ਅਪੀਲ ਕਰੀ ਜਾਂਦੀ ਆ ਵੀ ਆਪਦੇ ਗੁਰੂ ਘਰਾਂ ਵਿੱਚ ਜਗਜੀਤ ਸਿੰਘ ਡੱਲੇਵਾਲੇ ਦੀ ਸਿਹਤ ਦੀ ਕਾਮਯਾਬੀ ਲਈ, ਉਹਦੀ ਸਿਹਤ ਸਹੀ ਰਵੇ, ਠੀਕ ਠਾਕ ਰਹਿਣ, ਉਹਦੀ ਅਰਦਾਸ ਕਰਨ।